ਸੰਜੀਵ ਸ਼ਰਮਾ ਹੈਪੀ, ਸਾਬਕਾ ਸਰਪੰਚ ਦੁਲੱਦੀ ਦੇ ਪਿਤਾ ਜੀ ਸ੍ਰੀ ਕ੍ਰਿਸ਼ਨ ਚੰਦ, ਸਰਪ੍ਰਸਤ ਟਰੱਕ ਯੂਨੀਅਨ ਨਾਭਾ, ਕੁਝ ਦਿਨ ਪਹਿਲਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਅੱਜ ਉਹਨਾਂ ਦਾ ਨਾਭਾ ਦੇ ਮਾਨਵ ਪੈਲਸ ਵਿੱਚ ਭੋਗ ਪਿਆ। ਇਸ ਮੌਕੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੇ ਹਾਜ਼ਰੀ ਲਵਾਈ, ਹਲਕਾ ਇੰਚਾਰਜਾਂ ਨੇ ਹਾਜ਼ਰੀ ਲਵਾਈ ਤੇ ਨਾਲ ਹੀ ਨਾਭਾ ਦੀਆਂ ਸਾਰੀਆਂ ਸੰਸਥਾਵਾਂ ਨੇ ਵੀ ਹਾਜ਼ਰੀ ਲਵਾਈ। ਨਾਲ ਹੀ ਸਾਰਿਆਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਤੇ ਵੱਖ-ਵੱਖ ਪਾਰਟੀਆਂ ਦੇ ਹਲਕਾ ਇੰਚਾਰਜ, ਲੀਡਰ, ਅ, ਪਿੰਡਾਂ ਦੇ ਸਰਪੰਚ, ਟਰੱਕ ਯੂਨੀਅਨ ਦੇ ਪ੍ਰਧਾਨ ਤੇ ਐਮਸੀ ਸਾਹਿਬ ਵੀ ਪਹੁੰਚੇ ਇਸ ਮੌਕੇ।
ਨੇ ਜਿਨ੍ਹਾਂ ਦੇ ਜਾਣ ਪਿੱਛੋਂ ਵੀ ਉਹਨਾਂ ਨੂੰ ਹਮੇਸ਼ਾ ਸਮਾਜ ਯਾਦ ਰੱਖਦਾ ਹੈ। ਕ੍ਰਿਸ਼ਨ ਚੰਦ ਜੀ ਉਹਨਾਂ ਸ਼ਖਸੀਅਤਾਂ ਦੇ ਵਿੱਚੋਂ ਇੱਕ ਸਨ। ਤਿੰਨੇ ਬੱਚੇ ਅੱਜ ਆਪਣੇ ਆਪਣੇ ਕਾਰੋਬਾਰਾਂ ਦੇ ਵਿੱਚ ਸਫਲਤਾ ਹਾਸਲ
ਦੀ ਹਜ਼ੂਰੀ 'ਚ ਬੈਠੇ ਗੁਰੂ ਪਿਆਰੇ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡਾ ਦੁੱਖ ਹੁੰਦਾ ਹੈ ਜਦੋਂ ਪਰਿਵਾਰ ਦੇ ਵਿੱਚੋਂ ਕੋਈ ਮੋਢੀ ਵਿਅਕਤੀ ਜਾਂਦਾ ਹੈ ਜਾਂ ਪਿਤਾ ਜਾਂਦਾ ਹੈ, ਕਿਉਂਕਿ ਬਾਬੂ ਕ੍ਰਿਸ਼ਨ ਕੁਮਾਰ ਜੀ ਦਾ ਜਿਹੜਾ ਜੀਵਨ ਹੈ, ਉਹ ਬਿਲਕੁਲ ਸਾਦਗੀ ਭਰਿਆ ਜੀਵਨ ਰਿਹਾ ਹੈ, ਪਰ ਬਹੁਤ ਹੀ ਪਿਆਰ ਔਰ ਸਤਿਕਾਰ ਨਾਲ।
ਵਿੰਦਰ ਸ਼ਰਮਾ ਜੀ, ਜੋ ਕਿ ਟਰੱਕ ਯੂਨੀਅਨ ਨਾਭਾ ਦੇ ਸਾਬਕਾ ਪ੍ਰਧਾਨ ਨੇ, ਸੰਜੀਵ ਸ਼ਰਮਾ ਹੈਪੀ ਜੀ, ਜਿਨ੍ਹਾਂ ਨੂੰ ਪਿਆਰ ਨਾਲ ਹੈਪੀ ਕਿਹਾ ਜਾਂਦਾ, ਪਿੰਡ ਦੇ ਸਰਪੰਚ ਵੀ ਰਹੇ ਨੇ ਦੁਲੱਦੀ ਦੇ। ਅੱਜ ਮਹਾਰਾਣੀ ਪਰਨੀਤ ਕੌਰ ਜੀ, ਸਾਬਕਾ ਵਿਦੇਸ਼ ਮੰਤਰੀ ਭਾਰਤ ਸਰਕਾਰ ਜੀ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਉਣਾ ਸੀ, ਪਰ ਭਾਰਤੀ ਜਨਤਾ ਪਾਰਟੀ ਦੀ ਇੱਕ ਮੀਟਿੰਗ ਚੰਡੀਗੜ੍ਹ ਵਿਖੇ ਅਚਾਨਕ ਸੱਦੀ ਗਈ, ਜਿਸ ਦੇ ਕਾਰਨ ਉਹਨਾਂ ਨੇ ਦਾਸ ਦੀ ਜਿਹੜੀ ਡਿਊਟੀ ਆ ਉਹ ਲਗਾਈ ਵੀ ਤੁਸੀਂ ਬਿੱਟੂ ਜੀ ਜ਼ਰੂਰ ਜਾਣਾ ਹੈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਆਉਣਾ ਮੇਰੇ ਵੱਲੋਂ। ਸੋ ਮੇਰੇ ਨਾਲ ਸਾਡੀ ਸਾਰੀ ਟੀਮ, ਸਾਡੇ ਜ਼ਿਲ੍ਹਾ ਪਟਿਆਲਾ ਦੇ ਮਹਾਮੰਤਰੀ ਗੌਰਵ ਜਲੋਟਾ ਜੀ, ਮੇਰੇ ਭਰਾ, ਉਹ ਵੀ ਆਏ ਹੋਏ।